Read these first two lines.
ਅੱਜ ਪੰਜਾਬ ਦੇ ਖਜ਼ਾਨਾ ਮੰਤਰੀ ਨੇ captain ਸਾਹਿਬ ਦੀ ਸਰਕਾਰ ਦਾ ਦੂਜਾ ਬਜਟ ਪੇਸ਼ ਕੀਤਾ। ਮਨਪ੍ਰੀਤ ਸਿੰਘ ਬਾਦਲ ਨੇ ਇੱਕ, ਮੈਂ ਕਹਿੰਦਾ, ਬਹੁਤ ਵੱਡਾ ਫਰਾਡ ਪੰਜਾਬ ਦੀ ਜਨਤਾ ਨਾਲ ਕੀਤਾ ਬਾਈ ਫੈਬਰੀਕੇਟਿੰਗ ਦ ਫਿਗਰਸ। ਇਸ ਬਜਟ ਵਿੱਚ ਫਿਗਰਸ ਐ ਫੈਬਰੀਕੇਟ ਕੀਤੀਆਂ ਗਈਆਂ ਜਿਵੇਂ ਕੋਈ ਚੀਜ਼ ਲੁਕਾਉਣੀ ਹੋਏ ਤੇ ਗਲਤ ਇੱਕ ਪੋਜੀਸ਼ਨ ਦਿਖਾਉਣੀ ਹੋਏ। ਮਨਪ੍ਰੀਤ ਸਿੰਘ ਬਾਦਲ ਨੇ ਪਹਿਲੀ ਗੱਲ, ਦੋ ਗੱਲਾਂ ਡਿਟੇਲਡ ਬਜਟ ਦੇ ਬਾਰੇ ਪਰਮਿੰਦਰ ਢੀਂਡਸਾ ਜੀ ਤੁਹਾਡੇ ਨਾਲ ਡਿਸਕਸ ਕਰਨਗੇ। ਮੈਂ ਜਨਰਲ, ਮੈਂ ਦੋ ਚਾਰ ਪੁਆਇੰਟ ਦੇ ਬਾਅਦ ਮੈਂ ਜਾਊਂਗਾ। ਮਨਪ੍ਰੀਤ ਸਿੰਘ ਬਾਦਲ ਉਹਨਾਂ ਦੇ ਚੋਣ ਜਿਹੜਾ ਮੈਨੀਫੈਸਟੋ ਦਾ ਹੈੱਡ ਸੀ, ਇਸ ਬਜਟ ਵਿੱਚ ਉਹਨਾਂ ਨੇ ਜਿਹੜੇ ਚੋਣ ਵਾਅਦੇ ਕੀਤੇ ਸੀ, ਉਹਦੇ 'ਚ ਕੋਈ ਮੈਂਸ਼ਨ ਨਹੀਂ ਹੈ ਉਹਨਾਂ ਦੇ ਉਹ ਜਿਹੜੇ ਇਸ਼ੂਜ਼ ਬਾਰੇ। ਸੈਕੰਡ, ਜਿਹੜਾ ਵੱਡਾ ਚੀਜ਼ ਜਿਹੜੀ ਇਹਨਾਂ ਨੇ ਆਪਣੇ ਮੂੰਹੋਂ ਨਹੀਂ ਕਹੀ ਪਰ ਬਜਟ ਦਿਖਾਤੀ ਹੈ, 6,500 ਕਰੋੜ ਐਡੀਸ਼ਨਲ ਟੈਕਸੇਸ਼ਨ, ਜਿਹੜੇ ਇਹਨਾਂ ਨੇ additional resource mobilisation 6,500 crore different heads show ਕੀਤੀ ਹੈ, which is a big burden. Speech ਨਾ ਕਹਿਣਾ ਪਰ ਪ੍ਰੋਵੀਜ਼ਨ ਲਿਖਣਾ, I think it's a biggest fraud on the people of Punjab.
New taxes on people.
No.
New taxes ਹੋ ਗਏ ਨਾ
These are new taxes ਵਿੱਚ ਜਿਹੜੇ 6,500 ਕਰੋੜ ਦੇ ਆ।
ਲੋਕਾਂ ਦੇ ਬੋਝ ਪਾਉਣਾ।
ਆ ਵੱਡਾ ਬੋਝ ਹੈ। ਦੂਜੀ ਗੱਲ, ਇਹਨਾਂ ਨੇ ਐਕਸਪੈਂਡੀਚਰ ਬੈਲੈਂਸ ਕਰਨ ਵਾਸਤੇ, audited, what is a budget? Budget is a document ਜਿਹੜੇ ਜਨਤਾ ਟਰਸਟ ਕਰਦੀ ਹੈ ਕਿ ਇਹ ਡਾਕੂਮੈਂਟ ਸਹੀ ਹੈ, ਆਡਿਟਡ ਹੈ। ਜਿਵੇਂ ਕੰਪਨੀਆਂ ਦੀ ਆਡਿਟਡ ਬੈਲੈਂਸ ਸ਼ੀਟ ਹੁੰਦੀ ਹੈ, ਸਰਟੀਫਾਈਡ ਬੈਲੈਂਸ ਸ਼ੀਟ ਹੁੰਦੀ ਹੈ। ਇੱਥੇ ਫਾਈਨੈਂਸ ਮਿਨਿਸਟਰ ਸਰਟੀਫਾਈ ਕਰਦਾ ਪੰਜਾਬ ਦੀ actual position as well as the future position. Manpreet Singh Badal ਨੇ ਜਿਹੜੇ ਐਕਸਪੈਂਡੀਚਰ ਨੂੰ ਘਟਾਇਆ, ਸ਼ੋ ਕੀਤਾ ਫਰਾਡਲੀ, ਐਂਡ ਇਨਕਮ ਨੂੰ ਵਧਾਇਆ ਫਰਾਡਲੀ। If he increase the income, then ਉਹਨੇ ਮੈਂਸ਼ਨ ਕਰਨ ਕਿ ਕਿਹੜੇ ਕਿਹੜੇ ਟੈਕਸਸ ਨਵੇਂ ਆ ਰਹੇ ਆ। ਜੇ ਐਕਸਪੈਂਡੀਚਰ ਤੁਸੀਂ ਘਟਾ ਰਹੇ ਹੋ ਤੇ again it's a fraud, it's a criminal, I think it's a big fraud, breach of privilege.
ਕਰਾ ਰਹੇ ਹੋ? So now in detail, now Parminder will share with you.
Sir, anti my
I'll give you one example. ਜੇ ਤੁਹਾਡੇ ਇਨਕਮ ਰਿਡਿਊਸ ਦਾ ਵੀ, ਸੈਲਰੀਜ਼ ਦੇਖ ਲਓ, ਸੈਲਰੀਜ਼ ਅਕਾਊਂਟ ਤੇ you will see ਕਿਵੇਂ ਇਹਨਾਂ ਨੇ ਐਕਸਪੈਂਡੀਚਰ ਘਟਾਇਆ। Parminder, you go in detail.
Sir, just state the budget is anti-farmer, anti-youth, anti.
Budget anti farmer.
ਜਿਹੜਾ their whole exercise has been just to fraudulently manipulate figures and present a budget. ਜਿਹੜਾ ਬਜਟ ਉਹਨੇ ਲਾਸਟ ਟਾਈਮ ਵੀ ਪ੍ਰੈਜ਼ੈਂਟ ਕੀਤਾ ਸੀ, ਉਹਦੀ ਤੁਸੀਂ ਇੰਪਲੀਮੈਂਟੇਸ਼ਨ ਦੇਖੋ, their implementation level is less than 15 20%. ਜੋ ਉਹਨੇ ਫਿਗਰਸ ਲਾਸਟ ਟਾਈਮ ਦਿੱਤੀਆਂ ਸੀ, ਉਹਨੇ ਲਾਸਟ ਟਾਈਮ ਕਿਹਾ ਸੀ 1500 ਕਰੋੜ ਅਸੀਂ ਕਿਸਾਨਾਂ ਦਾ ਮਾਫ ਕਰਾਂਗੇ, 300 ਕਰੋੜ ਹੀ ਉਹਨੇ ਸ਼ੋਅ ਕੀਤਾ। ਐਂ ਕਰਕੇ ਹਰ ਏਰੀਆ 'ਚ ਜੋ ਉਹਨੇ ਮੈਂਸ਼ਨ ਕੀਤਾ ਸੀ last budget, he is completely they not implemented it, and now what he is showing is just fraud figures, and in detail now Parminder will talk to you.
ਦੇਖੋ, this budget, ਇਹ ਪਿਛਲੇ ਸਾਲ ਦਾ ਜਿਹੜਾ ਬਜਟ ਹੈ ਨਾ, ਉਹਦਾ ਰੈਪਲੀਕਾ ਟਾਈਪ ਇਹਨਾਂ ਨੇ ਦਿੱਤਾ ਹੈਗਾ, ਜਿਹਦੇ ਵਿੱਚ ਕੋਈ ਵੀ ਆਥੈਂਟਿਕ ਫਿਗਰਸ ਨਹੀਂ ਹੈਗੇ। ਜੇ ਤੁਸੀਂ ਫਿਗਰਸ ਕੱਢ ਕੇ ਦੇਖੋਗੇ, ਮੈਂ ਤੁਹਾਨੂੰ ਸਾਰਿਆਂ ਦੇ ਐਗਜ਼ਾਮਪਲ ਵੀ ਦੇਵਾਂਗਾ। ਪਿਛਲੇ ਸਾਲ ਅਸੀਂ ਕਿਹਾ ਸੀਗਾ ਵੀ 10,000 ਕਰੋੜ ਤੁਹਾਡਾ ਜਿਹੜਾ ਤੁਸੀਂ ਰੈਵਨਿਊ ਗੈਪ ਸ਼ੋ ਕੀਤਾ, ਤੁਸੀਂ ਉਹਨੂੰ ਬ੍ਰਿਜ ਨਹੀਂ ਕਰ ਸਕਣਾ, ਤੇ ਜਿਹੜਾ ਰੈਵਨਿਊ ਫਿਗਰ ਤੁਸੀਂ ਦਿਖਾਏ ਨੇ ਐਕਚੁਅਲ, ਉਹ ਵੀ ਤੁਹਾਡੇ ਪੂਰੇ ਨਹੀਂ ਹੋਣੇ। ਤੁਸੀਂ ਜੇ ਮੰਗਾ ਕੇ ਦੇਖੋਗੇ, 3000 ਕਰੋੜ ਦਾ ਇਹਨਾਂ ਦਾ ਰੈਵਨਿਊ ਸ਼ਾਰਟਫਾਲ ਹੈ ਪਿਛਲੇ ਸਾਲ ਦਾ ਇਨ ਰਿਵਾਈਜ਼ ਐਸਟੀਮੇਟ, ਤੇ 10,000 ਕਰੋੜ ਰੁਪਇਆ ਉਹ ਨਹੀਂ ਇਹ ਬ੍ਰਿਜ ਕਰ ਸਕੇ, ਜਿਹਦੇ ਕਰਕੇ 13,000 ਕਰੋੜ ਰੁਪਇਆ ਦੇ ਰੈਵਨਿਊ ਸ਼ਾਰਟਫਾਲ ਲਾਸਟ ਈਅਰ ਦਾ budget. No scheme could be implemented. ਕੋਈ ਜਿਹੜਾ ਹੈ ਇਹਨਾਂ ਨੇ ਕਿਸੇ ਵੀ ਵਰਗ ਦੇ ਨਾਲ ਜਿਹੜੇ ਪ੍ਰੋਮਿਸਸ ਸੀ ਪੂਰੇ ਨਹੀਂ ਕੀਤੇ ਸੀ। ਸਿਰਫ ਇੱਕ ਫੱਜ ਕਰਕੇ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਜਿਹੜੀ ਹੈ ਉਸ ਬਜਟ 'ਚ ਕੀਤੀ ਹੈ। ਇਸ ਪਿਛਲੀ ਵਾਰ ਵੀ ਮੈਂ ਕਿਹਾ ਸੀ ਵੀ 3% is the limit allowed by Government of India due to the recommendations of the Finance Commission. ਜਦ ਤੁਸੀਂ 3% ਤੋਂ ਉੱਤੇ ਬੋਰੋ ਕਰ ਹੀ ਨਹੀਂ ਸਕਦੇ, ਤੁਸੀਂ ਆਪਦੇ ਫਿਗਰਸ ਨੂੰ ਮੈਚ ਕਰਨ ਲਈ 3.8% ਕਿਵੇਂ ਸ਼ੋ ਕਰ ਰਹੇ ਹੋ? This amounts to nearly 2500 crore rupees the mismatch ਇਹ ਹੋ ਗਿਆ। ਫਿਰ ਇਹਨਾਂ ਨੇ ਨਾਨ ਜਿਹੜਾ ਪਲਾਨ ਜਿਹੜਾ ਹੈਗਾ non tax own state's own non tax revenue, ਉਹਦੇ ਵਿੱਚ ਇਕੱਠਾ 5000 ਕਰੋੜ ਦਾ ਡਬਲ ਕਰਤਾ। It is impossible. Even tax revenue ਵੀ 5000 ਕਰੋੜ ਵਧਾਉਣਾ, 1000 ਕਰੋੜ ਵਧਾਉਣਾ ਔਖਾ ਹੈ। Non tax revenue you can buy the maximum increase, additional maximum 500 crore ਤੁਸੀਂ ਇੰਕਰੀਜ਼ ਕਰ ਸਕਦੇ ਹੋ ਜ਼ੋਰ ਲਾ ਕੇ।
That means additional taxes. That means additional taxes ਲਾਉਣਗੇ।
ਇਹਨਾਂ ਨੇ 5000 ਕਰੋੜ ਸ਼ੋ ਕਰਤਾ। ਜਾਂ ਤਾਂ ਟੈਕਸ ਲਾਉਣਗੇ ਪਰ ਮੋਸਟ ਲਾਈਕਲੀ ਉਹ ਬਜਟ ਉਹ ਪੂਰਾ ਹੀ ਨਹੀਂ ਹੋਣਾ। ਜੋ ਫਿਗਰਸ ਨੇ, ਇਹਨਾਂ ਨੇ ਸਿਰਫ ਆਪਦੀ ਬਜਟ ਦੀਆਂ ਫਿਗਰ ਨੂੰ ਮੈਚ ਕਰਨ ਲਈ, ਦਿਖਾਉਣ ਵਾਸਤੇ ਵੀ ਅਸੀਂ ਸਕੀਮਸ ਕਰਾਂਗੇ, ਉਹ ਦਿਖਾਏਗਾ। ਥਰਡ, ਉਸ ਤੋਂ ਇਲਾਵਾ 1500 ਕਰੋੜ ਐਡੀਸ਼ਨਲ ਰਿਸੋਰਸ ਮੋਬਿਲਾਈਜੇਸ਼ਨ ਦਿਖਾਈ ਹੈ, which is also in the present circumstances, ਜਿਹੜੇ ਜਿਹੜੇ ਐਵਨਿਊਜ਼ ਆਫ ਇਨਕਮ ਹੈਗੇ ਨੇ, ਜੇ ਸਾਰੇ ਵੱਲ ਤੁਸੀਂ ਦੇਖੋ, it is not possible to increase. Thirdly, ਇਹਨਾਂ ਨੇ ਆਪਦੀਆਂ ਇਨਕਮਸ ਵੀ ਜਿਹੜੀਆਂ ਨੇ, ਐਕਸਾਈਜ਼ ਦੀਆਂ, ਟੈਕਸਸ ਫਰੋਮ ਜਿਹੜਾ ਹੈ all other
All
Stamp duty, stamp duty.
sources, stamp duty, vehicles, ਉਹ ਪਿਛਲੇ ਸਾਲ ਦੇ ਟਾਰਗੇਟਸ ਨਾਲੋਂ ਕਿਤੇ ਘੱਟ ਹੈ ਤੇ ਇਸ ਸਾਲ ਵੀ ਉਹ ਜਿਹੜੇ ਟਾਰਗੇਟਸ ਨਾਲੋਂ ਘੱਟ ਹੋਣਾ ਹੈ। ਸੋ ਨੀਅਰਲੀ 9000 ਕਰੋੜ ਰੁਪੀਸ ਦਾ ਰੈਵਨਿਊ ਇਹਨਾਂ ਨੇ ਜਿਹੜਾ ਹੈ ਫਜ ਕੀਤਾ, ਐਕਸ ਮਤਲਬ ਜਿਹਨੂੰ ਇਨਫਲੇਟ ਕਰਕੇ ਦਿਖਾਇਆ। ਸੈਕੰਡਲੀ, ਐਕਸਪੈਂਡੀਚਰ ਤੇ ਆ ਜਾਓ ਤੁਸੀਂ। ਐਕਸਪੈਂਡੀਚਰ ਇਹਨਾਂ ਨੇ ਉਹਨੂੰ ਸਪਰੈਸ ਕਰਤਾ। ਕਿਵੇਂ ਸਪਰੈਸ ਕੀਤਾ? First is look at the salaries and wages bill. Usually government the salary and wages, according to my last experiences, increases between 10 to 13, 14%. No, this year's.
Every year increases.
You have to compare with revised estimates. Every year it increases by around 13, 12, 13%. ਉਹਦੇ ਵਿੱਚ DA plus new employees plus ਤੁਹਾਡਾ ਜਿਹੜਾ ਹੈਗਾ ਇਨਕਰੀਮੈਂਟ। ਇਹ ਸਿਰਫ salaries the they have shown an increase of only, last year ਉਹਨੇ ਦੱਸੋ ਇੱਕ ਵੀ ਡੀਏ ਨਹੀਂ ਦਿੱਤਾ, ਬਟ ਫਿਰ ਵੀ salary bill increased by 3000 crore rupees, around 2500 crore without giving DA.
two one just have
ਤੇ ਹੁਣ ਇਹਨਾਂ ਨੇ ਸਿਰਫ ਸ਼ੋਅ ਕੀਤਾ 700 ਕਰੋੜ ਰੁਪਏ ਸਾਡਾ ਸੈਲਰੀ ਬਿੱਲ ਇੰਕਰੀਜ਼ ਹੋਏਗਾ। ਇਸੇ ਤਰ੍ਹਾਂ pensions the they have suppressed it by 750 crore rupees. There is no mention of ਪਿਛਲੇ ਸਾਲ ਦੀਆਂ ਜੋ ਸਾਡੀਆਂ ਉਹਨੇ ਏਰੀਅਰਸ ਆਫ EMPLOYEES, ਜਿਹੜੇ ਏਰੀਅਰਸ ਨੇ, ਉਹ ਹੁਣ 6000 ਕਰੋੜ ਰੁਪਏ EMPLOYEES ਦੇ ਏਰੀਅਰਸ ਹੋ ਚੁੱਕੇ ਨੇ ਜਿਹੜੇ ਮੁਲਾਜ਼ਮਾਂ ਦੇ ਦੇਣ ਵਾਲੇ ਨੇ। ਉਹਦੇ ਬਾਰੇ ਕੋਈ ਇਹ ਚ ਰੈਫਰੈਂਸ ਨਹੀਂ। ਪੇ ਕਮਿਸ਼ਨ ਆਉਣ ਵਾਲੀ ਹੈ। ਪੇ ਕਮਿਸ਼ਨ ਮਿਨੀਮਮ 15% ਜਿਹੜਾ ਆਮ ਤੌਰ ਤੇ ਇੰਕਰੀਜ਼ ਦਿੰਦੀ ਹੈ। ਪੇ ਕਮਿਸ਼ਨ ਦੀ ਇੰਪਲੀਮੈਂਟੇਸ਼ਨ ਦੀ ਇਹ 'ਚ ਕੋਈ ਰੈਫਰੈਂਸ ਨਹੀਂ ਹੈਗੀ ਵੀ ਅਸੀਂ ਕਿੱਥੋਂ ਇੰਪਲੀਮੈਂਟ ਕਰਾਂਗੇ, ਪੈਸੇ ਸ਼ੋਅ ਨਹੀਂ ਕੀਤੇ ਇਹਨਾਂ ਨੇ। ਮਤਲਬ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਸਾਰਾ
Another thing which they suppressed, ਇਹਨਾਂ ਨੇ ਕਲੀਅਰ ਕਰ ਦਿੱਤਾ, ਘਰ ਘਰ ਨੌਕਰੀ ਦੀ ਗੱਲ ਸੀ। ਜਿਹੜੇ EMPLOYEE salary ਤੋਂ ਤੁਹਾਨੂੰ ਪਤਾ ਲੱਗਦਾ ਹੈ, ਇਹਨਾਂ ਨੇ ਕੋਈ ਨੌਕਰੀ ਨਹੀਂ ਦੇਣੀ। ਜਿਹੜੀ ਫਿਗਰਸ EMPLOYEE salary ਦਿੱਤੀ ਹੈ, ਇਹਦਾ ਮਤਲਬ ਕੋਈ ਨੌਕਰੀ ਨਹੀਂ ਹੋਣੀ ਹੈ।
ਨਹੀਂ, ਘਰ ਘਰ।
ਤੇ ਤੁਸੀਂ ਇਹ ਵੀ ਦੇਖੋ, ਜਿਹੜੀ ਇਹਨਾਂ ਨੇ ਪਿਛਲੇ ਸਾਲ ਦਾ ਇੱਕ ਪਿਛਲੇ ਰਿਵਾਈਜ਼ਡ ਐਸਟੀਮੇਟਸ ਵੀ ਇਹਨਾਂ ਨੇ ਫਜ ਕੀਤੇ ਹੋਏ ਨੇ। ਤੁਸੀਂ ਦੇਖੋਗੇ, ਰਿਵਾਈਜ਼ਡ ਐਸਟੀਮੇਟਸ ਇਹਨਾਂ ਨੇ ਸ਼ੋਅ ਕੀਤਾ ਵੀ ਪਾਵਰ ਸਬਸਿਡੀ ਅਸੀਂ 10,255 ਕਰੋੜ ਰੁਪਏ ਦਿੱਤੀ ਹੈ, whereas the power subsidy paid is only 6000. They have estimated, ਇਹਨਾਂ ਨੇ ਸ਼ੋਅ ਕੀਤਾ ਵੀ ਅਸੀਂ ਪੇ ਕਰ ਦਾਂਗੇ in the coming few days, which is not possible. 4000 crore ਰੁਪਏ ਤੇ ਇਹੀ ਇਹਨਾਂ ਨੇ ਪਿਛਲੇ ਸਾਲ ਦੀ ਓਵਰਸਟੇਟ ਕੀਤਾ।
ਨਹੀਂ, but then why has he showed it in revised estimates? ਨਹੀਂ, but no, okay.
No, why we are saying it? If they said last budget he had put provisions and ਉਹਦੇ ਤੋਂ ਇੰਪਲੀਮੈਂਟ ਕੀਤਾ ਨਹੀਂ, ਐ ਕੈਰੀ ਫਾਰਵਰਡ ਤਾਂ ਤੁਸੀਂ ਕਿੰਨੀ ਦੇਰ ਕਰ ਲਓਗੇ? The next year he'll said ਕਿ ਮੈਂ 12,000 ਕਰੋੜ ਸੀ, ਮੈਂ 2000 ਦਿੱਤਾ ਹੈ, ਅਗਲੀ ਸਾਲ 10,000 ਉਹ ਕਰੋੜ ਤੇ 6000 ਉਹ 16,000, ਅਬ ਬਿਜਲੀ ਬੋਰਡ ਫੇਲ ਹੋ ਜਾਊਗਾ। You can't say carried forward. That's what I fabricated of figures.
ਤੁਸੀਂ ਨਹੀਂ ਕੈਰੀ ਫਾਰਵਰਡ we they have to carry forward 9500 crore ਦੀ ਤਾਂ ਇਸ ਸਾਲ ਦਾ ਬਿੱਲ ਹੈ, 5000 ਕਰੋੜ ਦਾ ਪਿਛਲੇ ਸਾਲ ਦਾ, 14,500 ਕਰੋੜ ਰੁਪਏ ਦਾ ਜਿਹੜਾ ਪਾਵਰ ਸਬਸਿਡੀ ਦਾ ਬਿੱਲ ਹੈ, ਉਹ ਵੀ
ਉਹ ਪਿਛਲੇ ਸਾਲ ਦਾ।
And again they shown less.
ਮਤਲਬ ਉਹ ਵੀ ਇਹਨਾਂ ਨੇ ਅੰਡਰ ਜਿਹੜਾ ਹੈ ਉਹ ਵੀ ਸਪਰੈਸ ਕੀਤਾ ਹੋਏਗਾ। ਮਤਲਬ ਜਿੱਥੇ ਵੀ ਪੈਸਾ, ਜਿੱਥੇ ਵੀ ਖਰਚਾ ਸਪਰੈਸ ਕਰ ਸਕਦੇ ਸੀਗੇ, ਇਹਨਾਂ ਨੇ ਰੈਵਨਿਊਜ਼ ਨੂੰ ਮਿਸਮੈਚ ਜੇ ਤੁਸੀਂ ਲਗਾਓਗੇ, if you look at the mismatch, that is again around 13,000 crore rupees ਜਿਹੜਾ ਰੈਵਨਿਊ ਗੈਪ, ਜਿਹੜਾ ਸਪਰੈਸਡ ਐਕਸਪੈਂਡੀਚਰ ਤੇ ਇਨਫਲੇਟਡ ਰੈਵਨਿਊਜ਼ ਜਿਹੜੇ ਨੇ, ਜੇ ਉਹਨਾਂ ਨੂੰ ਤੁਸੀਂ ਦੇਖੋਗੇ ਤਾਂ it is a mismatch of at least 13,000 crore rupees, which is a huge, huge amount.
Plus ਜਿਹੜਾ
ਤੁਸੀਂ ਇੰਨਾ ਅਮਾਉਂਟ ਨੂੰ ਜਿਹੜਾ ਇਸ is a sham budget. ਤੁਸੀਂ ਜੇ ਇਸ ਤਰੀਕੇ ਨਾਲ ਦੇਖੋ, what else is it? ਦੇ ਲੋਕਾਂ ਨੂੰ ਫਰਾਡ ਕਰਨਾ ਹੈ। ਅਸੀਂ ਤਾਂ ਸੱਚ ਦਾ ਸਿੰਪਲ ਕਹਿੰਦੇ ਆ ਵੀ ਤੁਸੀਂ ਬਜਟ ਲਿਆਉਣੇ ਕਿਉਂ? ਤੁਸੀਂ ਆਪਦਾ ਇੱਕ ਲਮਸਮ ਫਿਗਰਸ ਪਾਸ ਕਰਾ ਲਿਆ ਕਰੋ ਤੇ ਲਾਸਟ ਈਅਰ ਜਦ ਸਾਲ ਖਤਮ ਹੋਊਗਾ, ਉਦੋਂ ਤੁਸੀਂ ਡਿਮਾਂਡਸ ਆਫ ਗ੍ਰਾਂਟਸ ਦੇ ਵਿੱਚ ਬਜਟ ਹੈਡ ਵਾਈਜ਼ ਸਾਰੇ ਸੈਂਕਸ਼ਨ ਕਰਵਾ ਲਓ। ਇਹ ਮਤਲਬ this is again repetition of last year's budget. There is nothing new and I don't think people of Punjab will get any relief. 4,500 crore ਇਹਨਾਂ ਨੇ ਰੱਖਿਆ ਫਾਰਮਰਸ ਦਾ, ਕਹਿੰਦੇ ਸੀ 90,000 ਕਰੋੜ, ਤੇ 4,500 ਕਰੋੜ ਚੋਂ ਮੈਂ ਅੱਜ ਲਿਖ ਕੇ ਦੇਣ ਨੂੰ ਤਿਆਰ ਹਾਂ, 1000 ਕਰੋੜ ਵੀ ਨਹੀਂ ਇਹਨਾਂ ਨੇ ਦੇਣਾ ਇਹ। ਸੋ ਇਸ ਲਈ
ਪਿਛਲੀ ਵਾਰ 1500 ਕਿਹਾ ਸੀ, 300 ਦਿੱਤਾ ਸੀ। So these figures
And that 90,000 is the waiver that captain admitted.
and ਕਿੱਥੇ ਨਾ have them, they not put it here. What? 200 ਰੁਪਏ ਪ੍ਰੋਫੈਸ਼ਨਲ ਟੈਕਸ ਨਾਲ ਕਿੰਨਾ ਬਣ ਜਾਊਗਾ ਤੁਹਾਡਾ ਹੈ?
No, they put tax, now they put tax.
150 crore. But what about the 6,500, 9,000 crores? ਜਿਹੜਾ additional, do you know what they did smartly? They put it under different heads. ਇੱਕ ਤਾਂ additional resource mobilization 1500 ਕਰ ਦਿੱਤਾ, ਫਿਰ other revenues ਉਹਨਾਂ ਨੇ 6000 ਕਰੋੜ ਸੱਟੀ ਇੰਕਰੀਜ਼ ਕਰ ਦਿੱਤੀਆਂ। From where? ਹੁਣ ਤਾਂ GST ਹੋ ਗਿਆ, 90% of the revenues are going from GST. From what resources are they getting this money from?
GST ਦੀ ਗੱਲ clear ਕਰੋ, ਜ਼ੀਰੋ ਬਕਾਇਆ ਜਿਹੜਾ, ਆਹ ਦੇਖੋ, ਆਹ ਲਓ,
ਇੱਕ
ਅੱਛਾ, ਵੱਡੀ ਗੱਲ, ਜਸਟ ਲੁੱਕ ਐਟ ਗੁਰੂ ਰਵਿਦਾਸ ਜੀ ਮਹਾਰਾਜ ਦਾ ਜਿਹੜਾ ਕਰਾਲਗੜ੍ਹ ਅਸੀਂ ਮੈਮੋਰੀਅਲ ਬਣਾ ਰਹੇ ਸੀ, ਜਿਹੜਾ ਜਗ੍ਹਾ, ਉਹਦੇ ਵਾਸਤੇ 1 ਰੁਪਿਆ ਨਹੀਂ ਰੱਖਿਆ।
ਆਹ ਦਿਖਾਓ GST ਦਾ ਜ਼ੀਰੋ।
ਬੇਅੰਤ ਸਿੰਘ ਦੇ ਮੈਮੋਰੀਅਲ ਵਾਸਤੇ 2 ਕਰੋੜ ਦੇ ਦਿੱਤਾ।
ਕੱਲ ਇਹਨਾਂ ਨੇ ਸਾਨੂੰ ਸ਼ੋਰ ਕੀਤਾ ਸੀਗਾ, ਮੇਰੇ ਨਾਲ ਕੁਐਸਚਨ ਕੀਤਾ ਸੀ। ਉਹ ਜਿਨ੍ਹਾਂ ਨੇ ਸ਼ੋਰ ਕੀਤਾ ਸੀ, ਅਸੀਂ ਕੱਲ ਬਜਟ ਪੇਸ਼ ਕਰ ਰਹੇ ਆ, ਅਸੀਂ ਹਰ ਹਾਲਤ ਉਹਦੇ ਪੈਸੇ ਰੱਖਾਂਗੇ।
ਸਰ, ਇੱਕ ਸੈਕੰਡ ਲਈ ਜਿਹੜਾ ਪ੍ਰੋਫੈਸ਼ਨਲ ਟੈਕਸ ਲਾਇਆ, we have faced that also. Professional tax ਲਾਇਆ ਸੀ, ਉਹ ਵੀ ਰਿਮੂਵ ਕਰਦੇ।
ਉਹਦਾ ਤਾਂ ਇੱਕ ਪੈਸਾ ਵੀ ਨਹੀਂ ਦਿੱਤਾ ਇਹਨਾਂ ਨੇ।
And we are strongly against them of putting professional tax. Akali Dal will ਪੰਜਾਬ ਦੇ ਲੋਕਾਂ ਤੇ ਆ ਤਾਂ
Punjab ਦੇ ਬਰਡਨ
ਕਿਸੇ ਤਰੀਕੇ
ਹੁਣ, and this is a very big burden on all of them.
ਬਹੁਤ ਵੱਡਾ ਬਰਡਨ ਹੈ।
GST ਦੀ ਗੱਲ ਪਰਮਿੰਦਰ ਅੱਜ ਕਰ।
ਇੱਕ GST ਦਾ ਜਿਹੜਾ ਇਹਨਾਂ ਨੇ, ਦੇਖੋ, the way they trying to hide figures, ਇਹਨਾਂ ਨੇ ਬ੍ਰੇਕਅਪ ਇਸ ਸਾਲ ਦਾ ਸ਼ੋਅ ਕੀਤਾ ਜਿਹੜਾ GST ਦਾ ਕੋਈ ਰੈਵਨਿਊ ਨਹੀਂ ਸ਼ੋਅ ਕੀਤਾ, ਸਾਰਾ ਵੈਟ ਦੇ ਵਿੱਚ ਸ਼ੋਅ ਕਰਤਾ, because otherwise they would have had to give a breakup of VAT and GST figures.
zero zero zero.
So ਉਹਨਾਂ ਨੇ ਕਲੱਬ ਕਰਤਾ ਇੱਕ ਚ, ਸੋ that ਹੁਣ ਇਹਨਾਂ ਨੇ ਮੇਰੇ ਹਿਸਾਬ ਨਾਲ ਵੈਟ ਫਿਗਰਸ ਨੇ ਜਿਹੜੇ, ਉਹਨਾਂ ਨੂੰ ਇਸ ਸਾਲ ਪਿਛਲੇ ਸਾਲ ਦੇ ਨੂੰ ਹੁਣ ਫੱਜ ਕਰਕੇ 6333 ਕਰਾ ਲਿਆ। Probably that is also inflated figure. 6333 crore ਜਿਹੜਾ ਨੇ ਸ਼ੋਅ ਕੀਤਾ ਹੈ, ਉਹ ਵੀ ਘੱਟੋ ਘੱਟ 1000 ਕਰੋੜ ਇਹਨਾਂ ਦਾ ਇਨਫਲੇਟਡ ਹੋਣਾ ਹੈਗਾ, ਤਾਂ ਹੀ ਇਹਨਾਂ ਨੇ ਉਹ ਜਿਹੜੇ ਫਿਗਰਸ ਨੇ, ਐਕਚੁਅਲ ਫਿਗਰਸ, ਬ੍ਰੇਕਅਪ ਦੋਨਾਂ ਦਾ ਨਹੀਂ ਦਿੱਤਾ।
ਜਿਹੜੀ ਸਾਡੀ negotiation
They are hiding more than revealing. ਸਾਰਾ ਕੁਝ ਹਾਈਡ ਕਰ ਰਹੇ। ਹੁਣ ਪ੍ਰੋਫੈਸ਼ਨਲ ਟੈਕਸ ਹੈ। Professional tax is a tax on the income tax already being paid. Income tax ਤਾਂ ਪਹਿਲਾਂ ਹੀ ਲੋਕ ਵਿਚਾਰੇ ਬਰਡਨ ਨੇ, ਮੁਲਾਜ਼ਮਾਂ ਨੂੰ ਡੀਏ ਤਾਂ ਦੇ ਨਹੀਂ ਰਹੇ, ਹੁਣ ਉਹਨਾਂ ਤੇ ਟੈਕਸ ਲਾਤਾ ਅੱਗੇ। ਹੁਣ ਮੁਲਾਜ਼ਮ ਨੂੰ ਆਪਦਾ ਪ੍ਰੋਫੈਸ਼ਨਲ ਟੈਕਸ ਕਟਾਉਣਾ ਪਿਆ ਕਰੂ, ਉਹਦੀ ਤਨਖਾਹ ਘਟ ਗਈ। In real terms, they have taken out money from the salary of employees and all professionals. Any income tax paying Punjabi will have to pay. So this is again a very big burden on the people of Punjab.
ਜਿਹੜਾ ਵੱਡਾ ਮੈਸੇਜ ਜਿਹੜਾ ਜਾ ਰਿਹਾ ਹੈ ਕਿ no employees will get pay commission.
ਦੀ ਗੱਲ ਤੁਸੀਂ ਕਹਿੰਦੇ ਵੀ ਜਿਹੜਾ ਆ 3000 ਕਰੋੜ ਜਿਹੜਾ ਆਇਆ ਅੱਜ ਆਪਣੀ ਨੈਗੋਸ਼ੀਏਸ਼ਨ ਤੁਸੀਂ ਕਰਕੇ ਆਏ, ਉਹਦੇ ਕਰਕੇ।
ਪਹਿਲਾ ਮੈਸੇਜ ਅੱਜ ਬਜਟ ਦਾ ਹੈ ਕਿ pay commission ruled out. Second message is to the youth, no jobs to the youth.
ਉਹ ਤਾਂ ਪਹਿਲਾਂ ਕੀਤਾ ਸੀ, ਮੈਂ ਦੱਸਤਾ ਸੀ।
And there is no scheme, new scheme which they have launched, which is worth mentioning, like a new plan for the state for any section of society. There is nothing in this.
ਇਹਦੇ 'ਚ
It is more like a governor's address, less like a budget. ਮਤਲਬ ਸਾਰੀਆਂ ਸਕੀਮਸ ਦਾ ਨਾਮ ਲਿਖ ਰਿਹਾ, ਉਹਦੇ ਫਾਈਨੈਂਸ਼ੀਅਲ ਉਹਦੀਆਂ ਦੇਖੀਆਂ ਨੇ ਵੀ ਕੀ ਉਹਦੀਆਂ ਫਾਈਨੈਂਸ਼ੀਅਲ ਉਹ ਨੇ।
ਬਜਟ ਤੇ ਬੋਲਦੇ ਹੋ, ਸੀਏਜੀ ਰਿਪੋਰਟ ਬਾਅਦ ਚ ਕਰ।
ਕੀ?
ਬਜਟ ਦੀ ਗੱਲ ਮੁਕਾ ਦੀ ਜੀ, ਸੀਏਜੀ ਬਾਅਦ ਚ ਕਰ।
ਪਾਲਿਸੀ ਵਾਸਤੇ ਅਕਾਲੀ ਦਲ ਨੇ ਯੂਜ਼ ਕੀਤਾ ਪ੍ਰੀ ਪੋਲ ਕੈਂਪੇਨ ਵਾਸਤੇ, ਉਹਦੇ ਤੇ ਮਨਪ੍ਰੀਤ ਬਾਦਲ ਨੇ ਕਿਹਾ ਕਿ we will recover from Akali.
ਨਹੀਂ, there is no illegality.
There is no illegality. ਜਿਹੜੀ ਹੁਣ ਆਪਣੇ ਐਡ ਦਿੰਦੇ ਆ, ਉਹ ਕਾਂਗਰਸ ਰਿਕਵਰ ਕਰ ਲੈਣ।
ਮਨਮੋਹਨ ਸਿੰਘ ਨੂੰ ਵੀ ਕੀਤਾ ਸੀ।
ਸਰ ਮਨਮੋਹਨ Singh ਨੇ ਕੀਤਾ ਸੀ, ਉਹਦੇ ਕਰ ਲੈਣ।
Every
ਇੱਕ ਨਾ, I think let's not ਇੱਕ I
ਯਾਰ, go by CAG.
Let's not derail on this not separate press
Let's not derail the budget, we'll answer that separately.
CAG has started
conference.
ਤੁਸੀਂ
going beyond its area
Sukhbir ਜੀ, Sukhbir ਜੀ,
ਇੱਕ ਹੋਰ ਇੱਕ
of
ਬਜਟ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਕਿਸਾਨ ਸੁਸਾਈਡ ਹੋਏ ਨੇ, ਉਹਦਾ ਕਾਰਨ ਸੈਂਟਰ ਹੈ।
ਪੁਆਇੰਟ ਜੀ, ਇੱਕ ਪੁਆਇੰਟ ਜੀ।
ਮੈਂ ਉਹੀ ਕਹਿਣਾ ਨਾ, this is a political document, not a budget document.
ਉਹ ਮੈਂ ਹੁਣ
financial document.
This is like a governor's address which he clearly said this is a fraudulently manipulated figures, which is I think this should be made a criminal offense. A finance minister deceiving the state. I think it is the biggest, it should be biggest offense. How can you deceive the people of the state?
And he's also created a serious offense by disclosing the budget.
Acha, another major issue. Navjot Singh Sidhu has presented part of the budget before the budget. This is the biggest offense, violation of oath.
Privilege
That means there's a between Manpreet Singh Badal and Navjot Sidhu, that both of them need to be dismissed or there will be privilege motion, as well as there should be a criminal case against them.
and it's a privilege.
You know that if a finance minister,
Sir, basically Sidhu ਨੇ ਕੀਤਾ ਉਹਦੇ ਤੇ ਇਹਦੇ ਚ
Sidhu ਤਾਂ ਮਨਪ੍ਰੀਤ ਨੇ ਦੱਸਿਆ ਨਾ,
ਤੇ ਮਨਪ੍ਰੀਤ ਤੋਂ ਹੀ ਪਤਾ ਚੱਲੇ ਨਾ ਉਹਨੂੰ।
ਨਾ, ਹਾਂ, ਚਲੋ, ਬੇਸਿਕਲੀ ਹੋਇਆ ਕੀ ਹੈ ਕਿ ਅੱਜ ਤੱਕ all budget related these budget copies we get when the finance minister starts speaking.
even the cabinet, everyone will be knowing, even the cabinet does not know a budget.
You should give that rule what you know.
A finance minister can be dismissed. Any officer can be dismissed if he leaks out the budget before. And the finance minister and Navjot Sidhu, both of them, that means need to be prosecuted.
Finance minister ਸਾਹਿਬ ਤਾਂ ਬੜਾ ਹੱਥ ਦੱਬਦੇ ਸੀ, ਉਹ ਤਾਂ ਰੁਕਿਆ ਹੀ ਨਹੀਂ।
ਜਿਹੜੇ ਐਂਡ ਸਪੈਸ਼ਲੀ ਜਦ ਈਵਨ ਕੈਬਨਿਟ ਤੋਂ ਜਦ ਅਪਰੂਵਲ ਲੈਂਦੇ ਆ ਨਾ, we when even the approval is sought from the cabinet for the budget, only the figures are given.
ਹਾਂ, ਉਹ ਕਿ ਮਰਵਾ ਨਾ ਦੇਈ, ਬਟ ਉਹ ਕਿੱਥੇ ਮਰਜੀਵੜਾ।
Even in the cabinet meeting, only the figures are presented, no detail of scheme, where money is being allocated, where is being spent, ਕੋਈ ਨਹੀਂ ਉਹ ਚ brief the. That is a very sacred document.
And I think Akali Dal is talking to our lawyers. We will take, if it's a criminal offense, we'll take it to the logical conclusion and we'll move a privilege motion against both of them in the house, beginning house, for strict action.
Sir,
Reading out the reports which are tabled, which are screened and sent to the High Court.
What?
Hale we are too involved in the budget ਆ ਮੁੱਕ ਲੈਣ ਦਿਓ, you will get lovely reaction.
STP report we
Yeah, let's concentrate only on the budget today.
ਮਿੱਟੀ ਦਾ ਢੇਲਾ will ਰੁੜੋ।
Any questions on the budget?
Sir, can I make a point? Can I make a point? I just want to make two points ਜੀ। ਦੇਖੋ, ਘਰ ਘਰ ਰੋਜ਼ਗਾਰ is a very important commitment to the youth, ਨੌਜਵਾਨਾਂ ਨੂੰ। ਉਹਦੇ ਚ ਕੀ ਕਹਿ ਰਿਹਾ? ਕਹਿੰਦੇ ਅਸੀਂ district bureaus of employment and enterprise are being established in all the 22 districts. 20 crores are being kept for that. Employee salary ਦੀ ਤਾਂ 10% ਇਨਕਰੀਜ਼ ਦੇ ਨਹੀਂ ਰਹੇ, ਤੇ ਇਹਦੇ ਨਾਲ ਕਿਹੜੀ ਘਰ ਘਰ ਰੋਜ਼ਗਾਰ ਹੋ ਜੂਗੀ? ਮੈਂ ਤਾਂ ਕਹਿ ਸਕਦਾ, ਸੇਫਲੀ ਕਹਿ ਸਕਦਾ ਕਿ ਖਜ਼ਾਨਾ ਮੰਤਰੀ ਅੱਜ ਦਾ ਮਿਸਟਰ ਇੰਡੀਆ ਹੈ। ਪਤਾ ਨਹੀਂ ਲੁਕ ਛਿਪ ਕੇ ਕੀ ਪੇਸ਼ ਕਰ ਦੇਣਾ, ਮਤਲਬ ਉਹ ਲੁਕ ਛਿਪ ਵਾਲਾ ਹੀ ਕੰਮ ਹੋ ਗਿਆ। ਹਾਂਜੀ, ਨਹੀਂ ਵਾਕਈ, ਮਤਲਬ ਜੋ ਕੰਮ ਕੋਈ ਨਹੀਂ ਕਰ ਪਾ ਰਿਹਾ, ਲਿਖ ਛਿਪ ਕੇ ਪਤਾ ਨਹੀਂ ਕੀ ਕਰ ਦੇਣਾ ਇਹਨਾਂ ਨੇ। ਦੂਜਾ ਕੰਮ ਵੇਖੋ, ਸਾਰੇ ਹਿੰਦੁਸਤਾਨ 'ਚ ਸਭ ਤੋਂ ਸਸਤੀ ਥਾਂ ਤੇ ਸੋਲਰ ਦੇ ਪਲਾਂਟ ਲੱਗਦੇ ਆ। ਇਹਨਾਂ ਨੇ ਅੱਜ ਅਨਾਉਂਸ ਕਰਤਾ ਕਿ ਜਿਹੜੀ ਬਠਿੰਡੇ ਦੀ ਸਭ ਤੋਂ ਵੈਲਿਊਬਲ ਲੈਂਡ ਆ, ਉੱਤੇ 100 world over the cheapest land in Rajasthan.
ਮੈਂ ਤੁਹਾਨੂੰ ਉਹੀ ਕਹਿਣਾ,
Why is solar in Rajasthan, Madhya Pradesh more? Because per acre the land is cheaper and that's why they want to put it there. The most valuable land he wants to put solar, how will it ever be viable? Matlab world is going to the left, our man is going to the right.
ਮੈਂ ਤੁਹਾਨੂੰ ਦੱਸਾਂ, ਮਨਪ੍ਰੀਤ ਸਿੰਘ ਬਾਦਲ ਦਾ ਪੋਰਟਫੋਲੀਓ ਕਲਚਰ ਕੁਲਚਰ ਦਾ ਦੇ ਦਿਓ, ਮਤਲਬ ਤੁਹਾਨੂੰ ਵੀ ਸਮਝ ਅੱਧੀ ਤਾਂ ਸਮਝ ਨਹੀਂ ਆਇਆ, ਹੁਣ ਉਰਦੂ ਜ਼ਿਆਦਾ ਬੋਲ ਗਿਆ ਸਪੀਚ ਆਈ ਨਹੀਂ ਕਿਸੇ ਨੂੰ ਸਮਝ।
ਸ਼ੇਰੋ ਸ਼ਾਇਰੀ ਚੰਗੀ ਸੀ।
ਅੱਧੇ ਤਾਂ ਮੈਂ ਤੁਹਾਨੂੰ ਦੱਸਾਂ ਉਹਦੀ ਸਟ੍ਰੈਟਜੀ ਕੀ ਹੈ, ਲੋਕਾਂ ਨੂੰ ਪਤਾ ਹੀ ਲੱਗੇ ਬਜਟ ਕੀ ਚੀਜ਼ ਹੈ।
ਦੂਜੇ ਨੇ ਕਹਿਤਾ ਠੋਕ।
ਉਹਨੇ ਸ਼ੇਰੋ ਸ਼ੇਰੀ ਕਰਕੇ ਹੀ ਸਾਰਾ ਕਰਕੇ ਨਾ ਉਹਨੂੰ ਸਮਝ ਆਉਂਦੀ ਹੈ, ਕਿਉਂਕਿ basically he is not a finance man.
ਉਹ ਕਹਿੰਦਾ ਇੰਨੇ ਸਾਲ, ਉਹ ਕਹਿੰਦਾ ਇੰਨੇ ਸਾਲ ਮੈਂ ਅਕਾਲੀਆਂ 'ਚ ਰਿਹਾ, ਮੈਨੂੰ ਉਹਨਾਂ ਨੇ ਸਿਖਾਇਆ।
ਉਹਨੂੰ ਫਾਈਨੈਂਸ ਉਹ ਨਹੀਂ ਨਹੀਂ ਨਹੀਂ, ਉਹਨੂੰ ਪਤਾ ਹੀ ਨਹੀਂ 1 + 1 = 2। ਉਹ ਤਾਂ ਬਸ ਉਹਨੇ ਤਾਂ ਪੂਰਾ ਦੂਜਾ ਹੀ ਕਰ ਦੇਣਾ।
ਜੇ ਸਿੱਖ ਜਾਂਦਾ ਫਿਰ ਛੱਡ ਕੇ ਕਿਉਂ ਜਾਂਦਾ?
ਸੋ ਇਸ ਲਈ ਬਜਟ is only ਠੋਕੋ ਤਾਲੀ, ਮੁੱਕੀ ਕਹਾਣੀ।
ਠੋਕੋ ਤਾਲੀ, ਠੋਕੋ ਫੋਕੀ ਤਾਲੀ।
ਚਲੋ ਸਵਾਲ ਪੁੱਛ ਲਓ ਜੀ।
Any questions?
ਹਾਂਜੀ, ਆ ਬਜ਼ੁਰਗਾਂ ਨੂੰ ਕਰ ਦਿਓ ਜੀ, ਬਜ਼ੁਰਗਾਂ ਨੂੰ।
ਹਾਂਜੀ।
ਸਰਕਾਰ ਨੇ ਬਾਰ-ਬਾਰ ਇਹ ਐਲੀਗੇਸ਼ਨ ਲਗਾਇਆ ਤੁਹਾਡੇ ਤੇ ਕਿ ਸੁਖਬੀਰ ਬਾਦਲ ਸਰਕਾਰ ਖਜ਼ਾਨਾ ਖਾਲੀ ਛੱਡ ਗਈ, ਸਾਡੇ ਹੱਥ ਬੰਨੇ ਹੋਏ ਨੇ। Do you think ਕਿ ਕਰੰਟ ਫਾਈਨਾਂਸ਼ੀਅਲ ਈਅਰ ਜਿਹੜਾ 1 ਅਪ੍ਰੈਲ ਤੋਂ, ਕਾਈਂਡਲੀ
ਓਕੇ,
ਮੈਂ ਜੀ
ਲਿਸਨ,
ਹਾਂਜੀ,
ਦੇਖੋ, ਇੱਕ ਪਹਿਲੀ ਗੱਲ ਤਾਂ ਇਹ ਹੈ ਜੀ, this is ਅਸੀਂ ਵਾਈਟ ਪੇਪਰ ਪਿਛਲੇ ਸਾਲ ਦਿੱਤਾ ਸੀ, ਅਸੀਂ ਸਾਰੀ ਫਾਈਨੈਂਸ ਦੀਆਂ ਪੋਜੀਸ਼ਨ ਦੱਸੀਆਂ।
1 ਅਪ੍ਰੈਲ ਤੋਂ ਜਿਹੜਾ ਕੋਈ
ਪਹਿਲੀ ਗੱਲ, ਕਰਜ਼ਾ ਅਸੀਂ ਕੋਈ ਵੀ state can not borrow as much as they want, they have a limit 3%। ਉਹਦੇ ਵਿੱਚ ਹੀ ਇਹ ਵੀ ਉਹਨਾਂ ਬੋਰੋ ਕਰ ਰਹੇ ਨੇ। ਇਹਨਾਂ ਨੇ ਜ਼ਿਆਦਾ 2 ਸਾਲ ਨਹੀਂ ਜੀ।
ਉਹ ਹਜ਼ੂਰ ਮੇਰਾ ਕੁਐਸਚਨ ਤੁਸੀਂ ਸੁਣਿਆ ਹੀ ਨਹੀਂ, ਤੁਸੀਂ ਆਪਣਾ ਸ਼ੁਰੂ ਕਰ ਦਿੱਤਾ।
ਹਾਂਜੀ, ਨਹੀਂ, ਤੁਸੀਂ ਕਿਹਾ ਖਜ਼ਾਨਾ ਖਾਲੀ ਵਾਲੀ ਗੱਲ ਕੀਤੀ ਨਾ ਜੀ ਤੁਸੀਂ।
ਨਹੀਂ, ਮੈਂ ਇਹ ਕਹਿ ਰਿਹਾ ਸਾਂ, do you think ਕਿ ਨਵੇਂ ਫਾਈਨਾਂਸ਼ੀਅਲ ਈਅਰ ਤੋਂ ਇਹ ਸਰਕਾਰ ਕੋਈ ਨਵਾਂ ਟੈਕਸ ਲਾ ਸਕਦੀ ਹੈ?
ਲਾ ਤਾਂ ਦਿੱਤਾ ਜੀ, ਲਾ ਤਾਂ ਦਿੱਤਾ ਜੀ।
ਮੈਂ ਉਹੀ ਸ਼ੁਰੂ ਕੀਤਾ ਨਾ ਜੀ ਕਿ ਇਹਨਾਂ ਨੇ ਤਕਰੀਬਨ 9000 ਕਰੋੜ ਦੀ ਐਡੀਸ਼ਨਲ ਰੈਵਨਿਊ ਸ਼ੋ ਕਰਤੀ ਵੇਰੀਅਸ ਹੈਡਸ। ਉਹ 9000 ਕਰੋੜ ਟੈਕਸਾਂ ਵੀ ਆਊਗਾ, ਜਾਂ ਤਾਂ ਉਹ ਕੱਢ ਦੇਣ figures.
ਉਹ ਟੈਕਸ ਸੀ। ਠੀਕ।
Either they say no tax, then they should remove those figures. If they say not removing the figures, ਫਿਰ ਟੈਕਸ ਦੱਸੋ ਕਿਹੜੇ ਲਾਉਣੇ ਆ।
ਐਨੀ ਅਦਰ? ਹੋਰ ਕੋਈ ਜੀ?
ਚੰਗਾ ਜੀ, thank you.
ਤੇ ਪੁੱਛ ਲੈਣ।
ਯਾਰ, ਮੈਂ ਤੁਹਾਨੂੰ ਦੱਸਦਾ, ਅੱਜ ਬਜਟ ਤੇ ਮੈਂ ਰੱਖ ਰਿਹਾ, we will discuss that tomorrow, next time.
ਉਹ ਦੇ ਦਿਆਂਗੇ।
ਤੁਹਾਡੀ ਕੈਗ ਰਿਪੋਰਟ ਕਹਿ ਰਹੀ ਹੈ ਕਿ ਤੁਸੀਂ ਜਿਹੜਾ ਲੋਨ ਲੈਂਦੇ ਰਹੇ ਸਟੇਟ ਦੀ ਇਨਕਮ ਖਾ ਕੇ ਰੈਵਨਿਊ ਡੈਫਿਸਿਟ ਘਟਾਉਂਦੇ ਰਹੇ।
ਨਹੀਂ, ਕਿਹੜਾ ਯਾਰ, ਗੱਲ ਸੁਣੋ, PUDA is a extra budgetary allocation ਹੁੰਦੀ ਹੈ। ਕੁਝ ਪੂਡਾ ਇਜ਼ ਔਰ ਜਿਹੜੇ ਜਿਹੜੇ ਨੇ ਇਹ ਆਰਗੇਨਾਈਜੇਸ਼ਨਸ ਨੇ, these are extra budgetary provisions ਨੇ। ਜਿਹੜਾ ਕੋਈ ਰਿਸੋਰਸਸ ਹੈ, this is not part of the consolidated fund. So ਉਹ ਸਾਡੀ ਉਹਨਾਂ ਦੀ ਇੰਟਰੈਕਸ਼ਨ ਹੈ, ਪੈਸੇ ਲੈਣੇ ਦੇਣੇ, ਉਹਨਾਂ ਨੂੰ ਮੋੜੇ ਵੀ ਨੇ। OUVS scheme ਜਿਹੜਾ ਅਸੀਂ ਲੋਨ ਲੈ ਕੇ ਪੈਸਾ, ਉਹਨਾਂ ਨੇ ਲੋਨ ਲੈ ਕੇ ਸਾਨੂੰ ਦਿੱਤਾ ਸੀ, ਉਹ ਮੋੜਤਾ। ਨਹੀਂ ਮੋੜੇ ਜਾ ਰਹੇ, ਉਹਨਾਂ ਨੂੰ 3 ਸਾਲਾਂ ਦੇ ਵਿੱਚ ਮੋੜਤਾ ਪੈਸਾ। ਚੈੱਕ ਕਰਵਾ ਲਓ। ਉਹ ਤਾਂ 1 ਸਾਲ ਦਾ ਕੈਗ ਕਰਦੀ ਆ, ਅਸੀਂ ਤਾਂ 3 ਸਾਲਾਂ 'ਚ ਮੋੜਤਾ ਸਾਰਾ ਪੈਸਾ।
ਚਲੋ ਉਹ ਛੱਡੋ, ਕਾਂਗਰਸ ਨੂੰ ਇੰਨਾ ਪੁੱਛ ਲਿਓ, ਕੈਗ ਨੂੰ ਮੰਨਦੇ ਆ? ਕੈਗ ਨੂੰ ਮੰਨਦੇ ਹੋ? ਆਪ ਤਾਂ ਰੌਲਾ ਪਾਉਂਦੇ ਹੋਣੇ।
ਪਹਿਲੀ ਗੱਲ ਹੈ, every state government publicizes its schemes. So if it's illegal, if they think it's illegal, ਕਰਨ ਸਾਡੇ ਤੇ ਕੇਸ।
ਸਰ, ਇੱਕ ਹੋਰ।
ਐਵੇਂ ਹੀ, ਇਹਦਾ ਮਤਲਬ ਜਿਹੜਾ ਕੱਲ ਵੀ ਜਿਹੜਾ ਹੁਣ captain ਸਾਹਿਬ ਦੇ ਆ ਰਿਹਾ ਐਡਸ ਆ ਰਹੀ ਹੈ, what is that?
ਲੇਕਿਨ ਉਹਨਾਂ ਸਪੈਸੀਫਿਕ ਪ੍ਰੀ ਪੋਲ ਯੂਜ਼ ਕੀਤਾ ਗਿਆ।
No, does Congress
ਯਾਰ,
ਕਾਂਗਰਸ ਨੇ ਕੀਤਾ ਹੀ ਨਹੀਂ।
Does Congress agree with CAG ਸਪਸ਼ਟ ਕਰ Because ਫਿਰ ਰਾਹੁਲ ਗਾਂਧੀ ਕੁਝ ਕਹਿ ਰਿਹਾ ਹੈ, ਕੁਝ ਕਹਿ ਰਿਹਾ, ਜਰਾ ਸਪਸ਼ਟ ਕਰ ਦੇਣ, ਸਾਰੀ ਗੱਲ ਦੁਨੀਆ ਨੂੰ clear ਹੋ ਜੇ।
ਆਹ ਤਾਂ ਤੁਹਾਡੇ ਮਾਲਕਾਂ ਦੇ ਪਿੱਠ ਤੇ ਛੁਰਾ ਮਾਰਨ ਲੱਗੇ ਆ। ਆਹ ਤਾਂ ਤੁਹਾਡੇ ਨੁਕਸਾਨ ਹੋਊਗਾ, ਤੁਹਾਡਾ ਹੀ, ਤੁਹਾਡੇ ਨੁਕਸਾਨ ਹੋਊ।
ਸਾਡੇ ਨਾਲ ਨੇ ਸੁਖਬੀਰ ਸਿੰਘ ਬਾਦਲ। ਬਜਟ ਦਾ ਵਿਰੋਧ ਅਕਾਲੀ ਦਲ ਕਰ ਰਿਹਾ, ਕਿਉਂ ਕਰ ਰਿਹਾ, ਕਿਹੜੇ ਮੁੱਦੇ ਨੇ? ਸੁਖਬੀਰ ਜੀ।
ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel ਤੇ ਕਲਿੱਕ ਕਰੋ ਬੈਲ ਆਈਕਨ ਤੇ, ਤਾਂ ਜੋ ਤੁਹਾਨੂੰ ਹਰ ਖਬਰ ਮਿਲੇ ਸਭ ਤੋਂ ਪਹਿਲਾਂ। ਇਸ ਦੇ ਨਾਲ ਹੀ ਵਿਜ਼ਿਟ ਕਰੋ ਸਾਡੀ ਵੈਬਸਾਈਟ ਤੇ www.khabarharpalindia.com ਤੇ। ਇਸ ਦੇ ਨਾਲ ਹੀ ਤੁਸੀਂ ਸਾਡਾ Facebook page ਵੀ ਲਾਈਕ ਕਰ ਸਕਦੇ ਹੋ। Facebook ਤੇ ਸਰਚ ਕਰੋ Khabar Har Pal India.